Punjab ਦੇ ਸਿਹਤ ਮੰਤਰੀ ਬਲਬੀਰ ਸਿੰਘ ਹੋਰੀ ਕਈ ਜ਼ਿਲ੍ਹਿਆਂ ਦੇ ਵਿੱਚ ਦੌਰੇ ਤੇ ਨਿਕਲੇ ਹਨ, ਜਿਸ ਦੇ ਚੱਲਦੇ ਉਹਨਾਂ ਨੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਚੈਕਿੰਗ ਕੀਤੀ ਹੈ। ਇਸੇ ਤਰ੍ਹਾਂ ਹੀ ਮੰਤਰੀ ਸਾਹਿਬ ਨੇ ਅਚਨਚੇਤ jalandhar ਦੇ ਸਿਵਲ ਹਸਪਤਾਲ ਵਿਖੇ ਛਾਪਾ ਮਾਰ ਦਿੱਤਾ, ਜਿਨ੍ਹਾਂ ਨੂੰ ਦੇਖ ਡਾਕਟਰਾਂ ਅਤੇ ਨਰਸਾਂ ਕੁਰਸੀਆਂ ਛੱਡ-ਛੱਡ ਕੇ ਭੱਜੇ ਅਤੇ ਸਾਰੇ ਸਟਾਫ ਨੂੰ ਭਾਜੜਾਂ ਪੈ ਗਈਆਂ। ਜਿਸ ਦੌਰਾਨ ਮੰਤਰੀ ਸਾਹਿਬ ਨੇ ਹਸਪਤਾਲ ਦਾ ਜਾਇਜ਼ਾ ਲਿਆ ਅਤੇ ਇਸੇ ਦੌਰਾਨ ਹੀ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਦੱਸਿਆ ਕਿ ਹੁਣ punjab ਦੇ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਅਸੀਂ ਹਰ ਉਹ ਦਵਾਈ ਹਸਪਤਾਲ ਦੇ ਵਿੱਚ ਉਪਲਬਧ ਕਰਵਾ ਰਹੇ ਹਾਂ ਜੋ ਕਿ ਬਾਹਰੋਂ ਮਹਿੰਗੇ ਭਾਅ ਖਰੀਦਣੀ ਪੈਂਦੀ ਹੈ।
ਅ, ਦੇਖੋ, ਮੈਂ ਸਾਰੇ ਹਸਪਤਾਲਾਂ ਦਾ ਚੈੱਕ ਕਰ ਰਿਹਾ। ਅਸੀਂ ਹੁਣ ਜਿਹੜਾ ਨਵਾਂ ਸਿਸਟਮ ਸ਼ੁਰੂ ਕੀਤਾ, ਉਹਦੇ 'ਚ ਅਸੀਂ ਦਵਾਈਆਂ ਜਿਹੜੀਆਂ ਹੈਗੀਆਂ ਹੰਡਰਡ ਪਰਸੈਂਟ ਮਰੀਜ਼ਾਂ ਨੂੰ ਅੰਦਰੋਂ ਮਿਲਣੀਆਂ ਔਰ ਉਹ ਮਿਲ ਰਹੀਆਂ। ਮੈਂ ਇਹ ਚੈੱਕ ਕਰਨ ਆਇਆ ਸੀਗਾ, ਦਵਾਈਆਂ ਸਾਰੇ ਮਰੀਜ਼ਾਂ ਨੂੰ ਮਿਲ ਰਹੀਆਂ। ਜਿਹੜੇ ਟੈਸਟ ਹੈ ਉਹ ਹਸਪਤਾਲ 'ਚ ਹੋਣੇ ਚਾਹੀਦੇ ਆ। ਹਸਪਤਾਲ ਜਿਹੜੀ ਅਸੀਂ ਦੋ ਨਵੇਂ ਰਿਫਾਰਮ ਕੀਤੇ ਹੈਗੇ ਆ। ਬਾਕੀ ਇਸ ਤੋਂ ਸਿਵਾਏ ਹੁਣ ਜਿਹੜੇ ਮੇਨਟੇਨੈਂਸ ਦੇ ਇਸ਼ੂ ਆ, ਉਹਦੇ ਵਾਸਤੇ ਮੈਂ ਦੇਖਿਆ ਹੈਗਾ ਕਿ ਮੇਨਟੇਨੈਂਸ ਦੀ ਲੋੜ ਹੈ ਜਾਂ ਸਾਫ਼ ਸਫਾਈ ਦੀ ਲੋੜ ਹੈ। ਉਹ ਅਸੀਂ ਕੁਝ ਸਰਵਿਸਿਜ਼ ਜਿਹੜੀਆਂ ਹੈਗੀਆਂ ਆਊਟਸੋਰਸ ਕਰ ਰਹੇ ਹਾਂ। ਉਹਦੇ ਵਾਸਤੇ ਵੀ ਅਸੀਂ ਇੱਕ ਨਵਾਂ ਸਿਸਟਮ, ਜਿਵੇਂ ਅਸੀਂ ਲੈਬੋਰਟਰੀ ਸਰਵਿਸਿਜ਼ ਆਮ ਆਦਮੀ ਕਲੀਨਿਕ ਲਈ ਆਊਟਸੋਰਸ ਕੀਤੀਆਂ, ਉਹਦੇ ਵਾਸਤੇ ਵੀ ਇੱਕ ਨਵਾਂ ਸਿਸਟਮ ਲੈ ਕੇ ਆ ਰਹੇ ਹਾਂ ਜੀ। ਹੋਰ ਇਹਨਾਂ ਨੂੰ ਬਹੁਤ ਵਧੀਆ ਬਣਾਵਾਂਗੇ ਔਰ ਇੱਥੇ ਤੁਹਾਡੀਆਂ ਜਿਹੜੀ ਹੈਗੀ ਆ intensive care unit, emergency service ਜਿਹੜੀਆਂ ਹੈਗੀਆਂ ਕਿ ਜਿਹੜੇ ਕੋਈ ਬੰਦੇ ਨੂੰ ਕੋਈ ਅ, ਕਿਸੇ ਨੂੰ ਮਤਲਬ ਐਕਸੀਡੈਂਟ ਹੋ ਗਿਆ, ਉਹਨੂੰ ਕੋਈ ਲਾਈਫ ਸਪੋਰਟ ਦੀ ਲੋੜ ਹੈ, ਉਹ ਸਾਰਾ ਲਾਈਫ ਸਪੋਰਟ ਵਾਲਾ ਸਿਸਟਮ ਜਿਹੜਾ ਇੰਟੈ- ਜਿਹਦੇ ਵਿੱਚ ਵੈਂਟੀਲੇਟਰ ਵੀ ਹੋਵੇ ਤੇ ਕਾਰਡੀਅਕ ਮੋਨੀਟਰਿੰਗ ਸਾਰਾ ਕੁਝ ਹੋਵੇ, ਤਾਂ ਕਿ ਜ਼ਿੰਦਗੀਆਂ ਬਚਾਈਆਂ ਜਾ ਸਕਣ। ਇਹਨੂੰ ਹੋਰ ਬਿਹਤਰ ਕਰਾਂਗੇ ਜੀ। ਦਵਾਈਆਂ ਦੀ ਸਪਲਾਈ ਠੀਕ ਹੋਈ ਹੈ ਔਰ ਜਿਹੜੇ ਡਾਇਗਨੋਸਟਿਕ ਜਿਹੜੇ ਹੈਗੇ ਉਹ ਠੀਕ ਹੋਏ।
ਸਰ, ਇਸ ਤੋਂ ਇਲਾਵਾ ਜਿਹਦੇ ਕੋਈ ਕਮੀਆਂ ਰਹਿ ਗਈਆਂ, ਉਹਨੂੰ ਕਿੱਦਾਂ ਕਰ ਮੈਂ ਆਪਣਾ ਜਿਹੜੀ ਹੈਗੀ ਆ ਵਾ, ਜੇ ਦਰਵਾਜ਼ੇ ਵੀ ਬੰਦ ਰਹਿੰਦੇ ਆ, ਕੁਛ ਗੇਟ ਬੰਦ ਰਹਿੰਦੇ ਆ, ਉਹ ਵੀ ਮੁੱਦਾ ਉੱਠ।
ਕਰ ਰਹੇ ਹਾਂ ਜੀ, ਸਫਾਈ ਦਾ ਕਰ ਰਹੇ ਹਾਂ ਜੀ, ਉਹ ਵੀ ਕਰ ਦਾਂਗੇ ਜੀ। ਉਹ ਛੋਟੀ ਛੋਟੀਆਂ ਗੱਲਾਂ, these are the administrative issues, ਉਹ ਮੈਂ ਜਿਹੜੇ ਆਪਣੇ ਉਹਨਾਂ ਦੇ ਮੈਡੀਕਲ ਸੁਪਰਡੈਂਟ ਉਹਨਾਂ ਨੂੰ ਇੰਸਟਰਕਟ ਕਰ ਦਾਂਗਾ, that will be taken care of. ਉਹ ਤਾਂ ਛੋਟੇ ਛੋਟੇ ਐਡਮਿਨਿਸਟ੍ਰੇਟਿਵ ਇਸ਼ੂਜ਼ ਆ ਜੀ, ਉਹ ਉਹ ਕੋਈ ਵੱਡੀ ਗੱਲ ਨਹੀਂ। ਦੇਖੋ, ਮੈਂ ਸਾਰੇ ਹਸਪਤਾਲਾਂ ਦਾ ਚੈੱਕ ਕਰ ਰਿਹਾ। ਅਸੀਂ ਹੁਣ ਜਿਹੜਾ ਨਵਾਂ ਸਿਸਟਮ ਸ਼ੁਰੂ ਕੀਤਾ, ਉਹਦੇ 'ਚ ਅਸੀਂ ਦਵਾਈਆਂ ਜਿਹੜੀਆਂ ਹੈਗੀਆਂ ਹੰਡਰਡ ਪਰਸੈਂਟ ਮਰੀਜ਼ਾਂ ਨੂੰ ਅੰਦਰੋਂ ਮਿਲਣੀਆਂ ਔਰ ਉਹ ਮਿਲ ਰਹੀਆਂ। ਮੈਂ ਇਹ ਚੈੱਕ ਕਰਨ ਆਇਆ ਸੀਗਾ, ਦਵਾਈਆਂ ਸਾਰੇ ਮਰੀਜ਼ਾਂ ਨੂੰ ਮਿਲ ਰਹੀਆਂ। ਜਿਹੜੇ ਟੈਸਟ ਹੈ ਉਹ ਹਸਪਤਾਲ 'ਚ ਹੋਣੇ ਚਾਹੀਦੇ ਆ। ਹਸਪਤਾਲ ਜਿਹੜੀ ਅਸੀਂ ਦੋ ਨਵੇਂ ਰਿਫਾਰਮ ਕੀਤੇ ਹੈਗੇ ਆ। ਬਾਕੀ ਇਸ ਤੋਂ ਸਿਵਾਏ ਹੁਣ ਜਿਹੜੇ ਮੇਨਟੇਨੈਂਸ ਦੇ ਇਸ਼ੂ ਆ, ਉਹਦੇ ਵਾਸਤੇ ਮੈਂ ਦੇਖਿਆ ਹੈਗਾ ਕਿ ਮੇਨਟੇਨੈਂਸ ਦੀ ਲੋੜ ਹੈ ਜਾਂ ਸਾਫ਼ ਸਫਾਈ ਦੀ ਲੋੜ ਹੈ। ਉਹ ਅਸੀਂ ਕੁਝ ਸਰਵਿਸਿਜ਼ ਜਿਹੜੀਆਂ ਹੈਗੀਆਂ ਆਊਟਸੋਰਸ ਕਰ ਰਹੇ ਹਾਂ। ਉਹਦੇ ਵਾਸਤੇ ਵੀ ਅਸੀਂ ਇੱਕ ਨਵਾਂ ਸਿਸਟਮ, ਜਿਵੇਂ ਅਸੀਂ ਲੈਬੋਰਟਰੀ ਸਰਵਿਸਿਜ਼ ਆਮ ਆਦਮੀ ਕਲੀਨਿਕ ਲਈ ਆਊਟਸੋਰਸ ਕੀਤੀਆਂ, ਉਹਦੇ ਵਾਸਤੇ ਵੀ ਇੱਕ ਨਵਾਂ ਸਿਸਟਮ ਲੈ ਕੇ ਆ ਰਹੇ ਹਾਂ ਜੀ। ਹੋਰ ਇਹਨਾਂ ਨੂੰ ਬਹੁਤ ਵਧੀਆ ਬਣਾਵਾਂਗੇ ਔਰ ਇੱਥੇ ਤੁਹਾਡੀਆਂ ਜਿਹੜੀ ਹੈਗੀ ਆ intensive care unit, emergency service ਜਿਹੜੀਆਂ ਹੈਗੀਆਂ ਕਿ ਜਿਹੜੇ ਕੋਈ ਬੰਦੇ ਨੂੰ ਕੋਈ ਅ, ਕਿਸੇ ਨੂੰ ਮਤਲਬ ਐਕਸੀਡੈਂਟ ਹੋ ਗਿਆ, ਉਹਨੂੰ ਕੋਈ ਲਾਈਫ ਸਪੋਰਟ ਦੀ ਲੋੜ ਹੈ, ਉਹ ਸਾਰਾ ਲਾਈਫ ਸਪੋਰਟ ਵਾਲਾ ਸਿਸਟਮ ਜਿਹੜਾ ਇੰਟੈ- ਜਿਹਦੇ ਵਿੱਚ ਵੈਂਟੀਲੇਟਰ ਵੀ ਹੋਵੇ ਤੇ ਕਾਰਡੀਅਕ ਮੋਨੀਟਰਿੰਗ ਸਾਰਾ ਕੁਝ ਹੋਵੇ, ਤਾਂ ਕਿ ਜ਼ਿੰਦਗੀਆਂ ਬਚਾਈਆਂ ਜਾ ਸਕਣ। ਇਹਨੂੰ ਹੋਰ ਬਿਹਤਰ ਕਰਾਂਗੇ ਜੀ। ਦਵਾਈਆਂ ਦੀ ਸਪਲਾਈ ਠੀਕ ਹੋਈ ਹੈ ਔਰ ਜਿਹੜੇ ਡਾਇਗਨੋਸਟਿਕ ਜਿਹੜੇ ਹੈਗੇ ਉਹ ਠੀਕ ਹੋਏ।
ਸਰ, ਇਸ ਤੋਂ ਇਲਾਵਾ ਜਿਹਦੇ ਕੋਈ ਕਮੀਆਂ ਰਹਿ ਗਈਆਂ, ਉਹਨੂੰ ਕਿੱਦਾਂ ਕਰ ਮੈਂ ਆਪਣਾ ਜਿਹੜੀ ਹੈਗੀ ਆ ਵਾ, ਜੇ ਦਰਵਾਜ਼ੇ ਵੀ ਬੰਦ ਰਹਿੰਦੇ ਆ, ਕੁਛ ਗੇਟ ਬੰਦ ਰਹਿੰਦੇ ਆ, ਉਹ ਵੀ ਮੁੱਦਾ ਉੱਠ।
ਕਰ ਰਹੇ ਹਾਂ ਜੀ, ਸਫਾਈ ਦਾ ਕਰ ਰਹੇ ਹਾਂ ਜੀ, ਉਹ ਵੀ ਕਰ ਦਾਂਗੇ ਜੀ। ਉਹ ਛੋਟੀ ਛੋਟੀਆਂ ਗੱਲਾਂ, these are the administrative issues, ਉਹ ਮੈਂ ਜਿਹੜੇ ਆਪਣੇ ਉਹਨਾਂ ਦੇ ਮੈਡੀਕਲ ਸੁਪਰਡੈਂਟ ਉਹਨਾਂ ਨੂੰ ਇੰਸਟਰਕਟ ਕਰ ਦਾਂਗਾ, That will be taken care of. ਉਹ ਤਾਂ ਛੋਟੇ ਛੋਟੇ ਐਡਮਿਨਿਸਟ੍ਰੇਟਿਵ ਇਸ਼ੂਜ਼ ਆ ਜੀ, ਉਹ ਉਹ ਕੋਈ ਵੱਡੀ ਗੱਲ ਨਹੀਂ।
ਮੰਤਰੀ ਸਾਹਿਬ ਨੇ ਕਿਹਾ ਕਿ ਸਾਡਾ ਇਹੀ ਟੀਚਾ ਹੈ ਕਿ ਸੂਬੇ ਦੀ ਸਿੱਖਿਆ ਅਤੇ ਸਿਹਤ ਪ੍ਰਣਾਲੀ ਨੂੰ ਵਧੀਆ ਬਣਾਇਆ ਜਾ ਸਕੇ, ਤਾਂ ਕਿ ਲੋਕਾਂ ਦਾ ਇਲਾਜ ਸਹੀ ਢੰਗ ਨਾਲ ਤੇ ਘੱਟ ਰੇਟਾਂ ਤੇ ਮੁਫਤ ਵਿੱਚ ਹੋ ਸਕੇ ਅਤੇ ਇਸ ਦੇ ਨਾਲ ਹੀ ਬੱਚੇ ਚੰਗੀ ਸਿੱਖਿਆ ਪ੍ਰਾਪਤ ਕਰ ਸਕਣ। ਬਾਕੀ ਹੋਰ ਜੋ ਸਮੱਸਿਆਵਾਂ ਲੋਕਾਂ ਨੂੰ ਆ ਰਹੀਆਂ ਨੇ, ਉਹਨਾਂ ਨੂੰ ਜਲਦ ਹੀ ਦੂਰ ਕੀਤਾ ਜਾਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।